ਰੋ ਗੁੱਡ ਮਾਰਨਿੰਗ ਹੋ ਗਈਆਂ। ਆਪਾਂ ਕਿਵੇਂ ਅੱਜ ਨਹਾ ਧੋ ਕੇ ਬੈਠੇ ਆ? ਕਿਆ ਅੱਜ ਸੀਟੀਆਂ ਮਰਾ ਰਹੇ ਆ?
ਆਪਾਂ ਅੱਜ ਬਹੁਤ ਜ਼ਰੂਰੀ ਕੰਮ ਕਰ ਰਹੇ ਹਾਂ, ਤੁਹਾਨੂੰ ਨਹੀਂ ਪਤਾ।
ਜ਼ਰੂਰੀ ਕੰਮ? ਦੋ ਦੋ ਚੁੰਨੀਆਂ ਕਾਹਤੇ ਲੈ ਰਹੀਆਂ ਬਈ?
ਯਾਰ, ਇਹਦੇ ਚ ਦਿਸਦਾ ਨਹੀਂ, ਮੈਂ ਘੁੰਡ ਕੱਢ ਕੇ ਕੰਮ ਕਰਨਾ ਨਾ ਅੱਜ।
ਅੱਛਾ, ਤੇ ਘੁੰਡ ਕੱਢ ਕੇ। ਅੱਛਾ, ਤੂੰ ਸਾਜਰੇ ਨਹਾ ਨੂੰ ਲਈ ਅੱਜ
ਹੋਰ।
ਚੱਪਲਾਂ ਤਾਰ। ਅੱਛਾ, ਅੱਜ ਮੌਸ ਹੈ ਨਾ। ਤੇ ਲੋ ਵੀ ਮਿੱਤਰੋ, ਅੱਜ ਹੈਗੀ ਆ ਮੌਸ, ਤੇ ਜਿਹੜੀ ਕਿ ਆਪਾਂ ਬਣਾਉਂਦੇ ਆ ਰੋਟੀ, ਮੌਸ ਦਾ ਮੱਥਾ ਟੇਕਦੇ ਆ ਅੱਜ। ਸਾਰੇ ਟੇਕਦੇ ਆ ਯਾਰ ਮੋਸਟਲੀ ਇਹ ਤਾਂ। ਤੇ ਬਾਕੀ ਰਾਤ ਆਪਾਂ ਜੌਂ ਵੀ ਭਿਓ ਕੇ ਰੱਖਦੇ ਸੀਗੇ, ਤੇ ਜੌਂ ਵੀ ਬੀਜਣੇ ਆ। ਹੈ ਮਨ, ਜੌਂ ਵੀ ਬੀਜਣੇ ਨਾਲੇ।
ਜੋ ਵੱਲ ਰੁੱਕ ਕੇ ਬੀਜਣੇ ਨੇ ਬਾਰਾਂ ਵਜੇ ਤੋਂ ਬਾਅਦ।
ਅੱਛਾ, ਬਾਰਾਂ ਵਜੇ ਤੋਂ ਬਾਅਦ। ਬਸ ਠੀਕ ਹੈ। ਤੇ ਕੀ ਕੀ ਬਣਾ ਰਹੇ ਮੱਥਾ ਟੇਕਣ ਲਈ? ਉਹ ਭਾਈ ਘੁੰਡ ਉਹ ਮੇਰੇ ਤੋਂ ਤਾਂ ਕਾਹਦੇ ਘੁੰਡ ਕੱਢ ਰਹੀ ਹੈ?
ਸਬਜ਼ੀ ਸਬਜ਼ੀ ਬਣ ਗਈ, ਸਬਜ਼ੀ ਬਣ ਗਈ ਤੇ ਅਹ, ਖੀਰ ਬਣਾ ਰਹੀ ਆ, ਰਹਿ ਗਿਆ ਕੜਾਹ ਹਰ ਪ੍ਰਸ਼ਾਦੇ।
ਹਾਂ। ਅੱਛਾ, ਬਸ ਠੀਕ
ਅੱਗ ਮੈਂ ਬਾਲਤੀ ਜਿਹਦੇ ਤੇ ਧੂਪ ਦੇਣੀ ਹੈ।
ਠੀਕ ਹੈ।
ਐਕਚੁਅਲੀ ਸਾਡੇ ਮੱਥਾ ਹੋਰ ਤਰ੍ਹਾਂ ਟਿਕਦਾ, ਇਹਨਾਂ ਦੇ ਮਤਲਬ ਇਵੇਂ ਟਿਕਦਾ ਜਿਵੇਂ ਟਿਕਦਾ। ਫਿਰ ਮੈਨੂੰ ਮਤਲਬ ਉਹ ਰੀਤੀ ਰਿਵਾਜ ਸਾਰੇ ਕਰਦੀ ਹਾਂ ਮੈਂ, ਮੈਨੂੰ ਪਤਾ ਨਹੀਂ ਸੀਗਾ। ਅੱਜ ਮੈਂ ਫਸਟ ਟਾਈਮ ਇਹ ਚੀਜ਼ ਬਣਾ ਰਹੀ ਹਾਂ ਕਿਉਂਕਿ ਮੰਮੀ ਜੀ ਗਏ ਹੋਏ ਸੀਗੇ ਉੱਥੇ, ਅਹ ਦਾਦਾ ਜੀ ਉਹਨਾਂ ਦੇ ਘਰੇ ਕੋਈ ਹੈ ਨਹੀਂ ਸੀਗਾ, ਕੋਈ ਕੰਮ ਸੀਗਾ ਉਹਨਾਂ ਨੂੰ ਜ਼ਰੂਰੀ, ਤੇ ਉਹਦੇ ਕਰਕੇ ਫਿਰ ਮਤਲਬ ਉਹਨਾਂ ਮੰਮੀ ਨੇ ਮੈਨੂੰ ਫੋਨ ਕੀਤਾ ਵੀ ਕਹਿੰਦੇ ਵੀ ਵੀ ਐਵੇਂ ਐਵੇਂ ਕਰਕੇ ਤੂੰ ਬਣਾ ਲਈ, ਸਾਰਾ ਕੁਝ ਦੱਸਿਆ, ਸਬਜ਼ੀ ਮਤਲਬ ਬਣਾਉਣੀ ਆ ਥੋੜ੍ਹੀ ਜਿਹੀ, ਕਹਿੰਦੇ ਵੀ ਵੀ ਐਵੇਂ ਕੜਾਹ ਮੱਥਾ ਟੇਕਣ ਲਈ ਸਾਰਾ ਕੁਛ, ਤੇ ਕਹਿੰਦੇ ਰਾਤ ਨੂੰ ਜੌਂ ਭਿਓ ਦੀ।
ਹਾਂ ਹਾਂ ਬਿਲਕੁਲ ਬਿਲਕੁਲ। ਅੱਛਾ, ਮੱਥਾ ਟੇਕਣ ਲਈ। ਠੀਕ ਹੈ, ਓਕੇ।
ਐਕਚੁਅਲੀ ਪੁਆਧ ਵਾਲਿਆਂ ਦੇ ਸਾਂਝੀਆਂ ਵੀ ਲੱਗਦੀਆਂ ਨੇ ਨਾ, ਸਾਡੇ ਤਾਂ ਲੱਗਦੀਆਂ ਨਹੀਂ।
हाँ भाई, मारे सांझी भी लगाए, वो बात तो है। थारे नहीं लगती है ना, मारे तो लगा सांझी है मैं।
ਪੁਆਧੀ ਮਾਰੇ ਮਾਰੇ ਨਹੀਂ ਲੱਗਦੀਆਂ ਉੱਥੇ, ਮਾਰੇ ਦੂਏ ਲਾਉਂਦੇ ਤੇ ਥਾਰੇ ਮਾਰੇ ਵਾਲੇ ਹਮੇ ਨਹੀਂ ਲਾਉਂਦੇ ਤੇ
हाँ, मारा तो लगा सांझी है भाई।
ਥਾਰੇ
मत्था भी टिका भाई, मेरे को मत्था करा मारा मत्था टिका।
ਥਾਰਾ ਟਿਕਾ ਮੱਥਾ ਮਾਰਾ ਨਹੀਂ ਟਿਕਦਾ ਇੱਧਰੋਂ, ਮਾਰਾ ਦੂਈ ਤਰ੍ਹਾਂ ਟਿਕਦਾ।
ਇਹ ਤੈਨੂੰ ਤਾਂ ਟੇਕਣਾ ਪਏਗਾ, ਤੇਰਾ ਵਿਆਹ ਹੋ ਗਿਆ ਮਾਰੇ ਗੱਲ।
ਮੈਂ
ਤੇਰਾ ਵਿਆਹ ਹੋ ਗਿਆ ਮਾਰੇ।
ਮੈਂ ਤਾਂ ਹੁਣ ਮੈਂ ਤਾਂ ਟਿਕਣਾ ਹੀ ਹੈ, ਮੇਰਾ ਵਿਆਹ ਹੋ ਗਿਆ।
ਹਾਂ, ਤੈਨੂੰ ਤਾਂ ਟੇਕਣਾ ਪਏਗਾ, ਵਿਆਹ ਹੋ ਗਿਆ ਜੇ।
ਤੇ ਕੀ ਕਹਿੰਦੇ ਨੇ, ਹੁਣ ਉਸ ਤੋਂ ਬਾਅਦ ਮੈਂ ਸਾਰਾ ਤਿਆਰ ਤਿਉਰ ਕਰਕੇ ਜਦੋਂ ਮੱਥਾ ਟੇਕੂੰਗੀ, ਸਬਜ਼ੀ ਆ ਬਣਾ ਰਹੀ ਹਾਂ ਤੇ ਸੁੱਚੀ ਬਣਾਈ ਦੀ ਹੈ ਨਾ, ਸਾਰਾ ਕੁਝ ਸੁੱਚਾ ਬਣਾਈ ਦਾ ਸਵੇਰੇ ਨਹਾ ਧੋ ਕੇ।
ਉਹ ਕਿਆ ਪਾਇਆ ਵਾ ਕੜਾਹੀ ਮੈਂ? ਕੜਕ ਕੜਕ ਦੀ ਆਵਾਜ਼ ਆ ਰਹੀ। ਅੱਛਾ ਅੱਛਾ, ਓਕੇ ਓਕੇ ਓਕੇ, ਠੀਕ ਹੋ ਗਿਆ ਬਾਈ ਕੰਮ।
ਹੋ ਗਿਆ ਭਾਈ।
ਬਾਕੀ ਬੱਬੇ ਮੈਂ ਲੱਗਿਆ ਸੀ ਥੋੜਾ ਕੰਮ ਸੀ, ਇਨਵੇਟਰ ਵਾਲਾ ਠੀਕ ਜਿਹਾ ਕਰਨਾ ਸੀ, ਉਹ ਕਰਨ ਲੱਗਿਆ ਸੀ। ਬਣ ਗਿਆ।
ਬਸ ਫੁਲਕੇ ਫੁਲਕੇ ਯਾਰ ਸਾਈਡ 'ਚ ਕਰਿਆ ਤੁਹਾਨੂੰ,
ਧੱਕੇ ਕਿਉਂ ਮਾਰ ਰਹੀ ਹੈ ਯਾਰ? ਧੱਕੇ ਕਿਉਂ ਮਾਰ ਧੱਕੇ ਕਿਉਂ ਮਾਰ ਰਹੀ ਹੈ? ਅੱਜ ਚਾਹ ਵੀ ਨਹੀਂ ਪਿਲਾਈ, ਦਸ ਵੱਜ ਗਏ ਉੱਪਰ ਤੇ। ਚਾਹ ਧਰਦੀ ਕਿ ਨਹੀਂ?
ਬਸ ਬਣਾਉਣ ਲੱਗੀ ਹਾਂ ਚਾਹ।
ਅੱਗੇ ਧਰਦੇ ਨਾਟਕ ਨਾਟਕ ਹੋਏਂਗੀ।
ਨਾਟ ਵੀ ਨਾਲ ਮੈਂ ਖਾ ਲਓ ਥੋੜ੍ਹੀ ਥੋੜ੍ਹੀ।
ਤੇ ਠੀਕ ਆ ਬਾਬੇ, ਤੇ ਦੇਖ ਲਓ ਆ ਬਣ ਗਏ। ਇਹ ਚੋ ਇਹਦੇ ਚ ਮੱਥਾ ਟੇਕਣਾ।
ਨਹੀਂ ਨਹੀਂ, ਇਹ ਬਣੀ ਆ ਸਬਜ਼ੀ ਥੋੜੀ ਜਿਹੀ ਮੱਥਾ ਟੇਕਣ ਵਾਸਤੇ ਸੁੱਚੀ।
ਠੀਕ ਹੈ। ਤੇ ਇੱਧਰ ਬਾਬੇ ਉਹ ਖੀਰ, ਕਿਆ ਬਾਤ ਹੈ।
ਇਹ ਹੈ ਇਹ ਹੈ ਕੜਾਹ।
ਓਕੇ ਓਕੇ, ਪ੍ਰਸ਼ਾਦ ਵੀ ਬਣ ਗਿਆ ਤੇ ਬਾਕੀ ਬਾਬੇ ਉਹ ਆਲਮੋਸਟ ਤਿਆਰੀ ਹੈ ਹਮਨ।
ਹਾਂਜੀ,
ਤੇ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਿੰਨੇ ਆ, ਆ ਜਾ ਮਨ ਇੱਕ ਮਿੰਟ ਮਾੜਾ ਜਿਹਾ। ਆਪਾਂ ਅੱਜ ਲਾ ਲੈਣੀਆਂ ਮਿੱਤਰੋ ਸਾਂਝੀਆਂ, ਸਾਂਝੀਆਂ ਵੀ ਲਾਵਾਂਗੇ।
ਸਾਂਝੀਆਂ ਜਿਹੜੇ ਕਿ ਪੁਆਧੀਆਂ ਦੇ ਲੱਗਦੀਆਂ ਨੇ, ਤਰਬੂਜੀਆਂ ਦੇ ਨਹੀਂ ਲੱਗਦੀਆਂ, ਪੁਆਧੀਆਂ ਦੇ ਲੱਗਦੀਆਂ ਨੇ, ਪੁਆਧੀਆਂ ਦੇ ਆਹ ਵਾਲੇ ਪੁਆਧੀਆਂ ਦੇ।
ਤੇ ਬਾਈ ਹੁਣ ਆਪਾਂ ਚੱਲਦੇ ਆ ਫਿਰ ਇਸ ਤੋਂ ਬਾਅਦ, ਮਤਲਬ ਮੱਥਾ ਟੇਕ ਲਈਏ ਹਨਾ, ਮੱਥਾ ਟੇਕ ਕੇ ਫਿਰ ਉਸ ਤੋਂ ਬਾਅਦ ਚੱਲਦੇ ਆ ਆਪਾਂ ਸਾਂਝੀਆਂ ਖਰੀਦਣ, ਫਿਰ ਆਪਾਂ ਲਾਵਾਂਗੇ।
ਹਾਂਜੀ, ਐਕਚੁਅਲੀ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਹੈ, ਮੇਰਾ ਨਾ ਇਸ ਵਾਰ ਬਹੁਤ ਮਨ ਸੀ, ਮੈਨੂੰ ਰੀਝਾਂ ਚਾਅ ਬਹੁਤ ਸੀ ਆਹ ਵਾਲੇ ਲਾਉਣ ਵਾਲੇ ਲੋਕ ਵੀ, ਲੋਕ ਜਿਹੜੇ ਲਾਉਂਦੇ ਨੇ ਆਹ ਵਾਲੇ ਚੀਜ਼ਾਂ, ਪਰ ਰੱਬ ਨੇ ਮੇਰੇ ਪੂਰੀਆਂ ਤਾਂ ਕਰਤੀਆਂ। ਪਰ ਇਸ ਵਾਰ ਅਸੀਂ ਜਾਣਾ ਹੁਣ ਹਜੂਰ ਸਾਹਿਬ, ਉਹਦੇ ਕਰਕੇ ਹੁਣ ਮੇਰੀ ਸਲਾਹ ਸੀ ਮਿੱਟੀ ਲਿਆ ਕੇ ਸਾਂਝੀਆਂ ਬਣਾਉਣ ਦੀ।
ਹਾਂ, ਅੱਬਾ ਐਕਚੁਅਲੀ ਚੱਕਰ ਇਹੀ ਸੀਗਾ, ਇਹ ਇਹਦਾ ਵੀ ਇਹੀ ਦਿਲ ਸੀਗਾ ਕਿ ਆਪਾਂ ਘਰੇ ਬਣਾਵਾਂਗੇ ਸਾਰਾ ਕੁਝ, ਪਹਿਲਾਂ ਹੈਗਾ ਸੀਗਾ, ਬਟ ਹੁਣ ਆਪਣਾ ਹਜ਼ੂਰ ਸਾਹਿਬ ਜਾਣ ਕਰਕੇ ਸਾਰਾ ਪ੍ਰੋਗਰਾਮ ਬਾਬੇ ਉਹ ਹਾਂ ਕੈਂਸਲ ਹੋ ਚੱਲਿਆ, ਤਾਂ ਕਰਕੇ ਨਾ ਫਿਰ ਆਪਾਂ ਬਾਜ਼ਾਰੋਂ ਲਿਆਵਾਂਗੇ
ਐਕਚੁਅਲੀ ਉਹ ਟਾਈਮ ਜਿਹਾ ਨਹੀਂ ਸੀਗਾ, ਮੰਮੀ ਵੀ ਕੁਛ ਮੰਮੀ ਵੀ ਰੈਡੀਮੇਡ ਲਿਆਵਾਂਗੇ। ਰੱਬ ਸੁੱਖ ਰੱਖੇ, ਅਗਲੀ ਵਾਰ ਮੈਂ ਬੜੇ ਵਲੌਗ ਦਿਖਾਉਂਗੀ ਤੁਹਾਨੂੰ, ਮੈਂ ਆਪਣੇ ਹੱਥੀਂ ਬਣਾਉਂਗੀ ਚੀਜ਼ਾਂ ਸਾਰੀਆਂ।
ਅਗਲੀ ਵਾਰ। ਬੜੇ ਘੈਂਟ ਘੈਂਟ ਤੁਹਾਨੂੰ ਵਲੌਗ ਦੇਖਣ ਨੂੰ। ਹਾਂ, ਬਾਕੀ ਬਾਬੇ ਅਸੀਂ ਐਂ ਹੁੰਦਾ ਸੀਗਾ ਕਿ ਪਹਿਲਾਂ ਬਣਾਉਣਾ ਤਿਆਰੀ ਸ਼ੁਰੂ ਕਰ ਦਿੰਦੇ ਹੁੰਦੇ ਜਦੋਂ ਛੋਟੇ ਛੋਟੇ ਹੁੰਦੇ ਸੀਗੇ, ਹੁਣ ਵੀ ਕਾਫੀ ਟਾਈਮ ਪਹਿਲਾਂ ਵੀ ਬਣਾਉਂਦੇ ਰਹੇ ਆ, ਬਟ ਹਾਂ ਮੰਮੀ ਨੇ ਵੀ, ਅਸੀਂ ਵੀ ਨਾਲ ਲੱਗਦੇ ਨੇ ਮੰਮੀ ਨੇ, ਤੇ ਬਾਕੀ ਐਤਕੀ ਮਨ ਵੀ ਗਏ ਸੀ ਕਿ ਮੈਂ ਵੀ ਲਾਉਣੀਆਂ ਨੇ, ਬਟ ਆਪਣੇ ਜਾਣ ਕਰਕੇ ਥੋੜ੍ਹਾ ਜਿਹਾ ਪਲਾਨ 'ਚ ਚੇਂਜ ਆਇਆ, ਤਾਂ ਕਰਕੇ ਆਪਾਂ ਅੱਜ ਬਾਜ਼ਾਰ ਤੋਂ ਲਿਆਵਾਂਗੇ ਖਰੀਦ ਕੇ ਤੇ ਫਿਰ ਆਪਾਂ ਲਾਵਾਂਗੇ ਸਾਂਝੀਆਂ।
ਬਣਾਉਂਦੇ ਰਹੇ ਨੇ ਮੰਮੀ ਪਹਿਲਾਂ ਵੀ, ਦੱਸਦੇ ਸੀ ਮੰਮੀ।
ਨਾਲੇ ਪਹਿਲਾਂ ਟੇਕ ਲਈਏ ਮੱਥਾ। ਬਾਕੀ ਰੈਡੀ ਸਾਰਾ ਕੁਝ ਹੁਣ?
ਹਾਂਜੀ ਹਾਂਜੀ, ਮੈਂ ਦੋ ਮਿੰਟ ਭਾਂਡੇ ਮਾਂਜਦਾ ਫਟਾਫਟ।
ਚਲੋ ਠੀਕ ਹੈ, ਬਸ ਮੈਂ ਨਹਾ ਕੇ ਆਇਆ ਫਿਰ, ਠੀਕ ਹੈ, ਨਹਾ ਕੇ ਮੱਥਾ ਟੇਕ ਲੈਂਦੇ ਹਾਂ। ਤੇ ਬਾਬੇ ਮੈਂ ਲਗਾ ਨਹਾਉਣ ਲਗਾ, ਮੈਂ ਲਗਾ ਨਹਾਉਣ, ਨਹਾ ਨੂਹ ਕੇ ਬਾਬੇ ਬਸ ਫਿਰ ਮੱਥਾ ਟੇਕਦੇ ਆ, ਫਿਰ ਚੱਲਦੇ ਹਾਂ ਬਸ ਸਾਂਝੇ ਲੈਣ, ਨਾਲੇ ਬ੍ਰੇਕਫਾਸਟ ਕਰ ਲਈਏ। ਚੂੰ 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 ਮਿੱਤਰੋ, ਨਹਾ ਧੋ ਕੇ ਆਪਾਂ ਰੈਡੀ ਆ ਤੇ ਹੁਣ ਟੇਕੀਏ ਮੱਥਾ ਤੇ ਚੱਲਦੇ। ਮਨ ਕਿਆ ਬਣ ਗਿਆ ਸਮਾਨ ਸਾਰਾ ਕਿ ਨਹੀਂ? ਕਿਆ ਰਹਿ ਗਿਆ?
ਦੀਵਾ ਲਿਆਣੇ।
ਅੱਛਾ ਦੀਵਾ ਲਿਆ ਰਿਹਾ, ਚੱਲ ਲਿਆਓ ਫਿਰ। ਨਾਲੇ ਇਹਨੂੰ ਸਾਰਿਆਂ ਨੂੰ ਨਾ ਇੱਕ ਪਲੇਟ 'ਚ ਪਾ ਲਿਓ ਹੈ, ਜੋ ਜੋ ਆਪਾਂ ਬਣਾਇਆ ਨਾ ਸਾਰਾ ਕੁਛ। ਲਓ ਜੀ, ਦੇਸੀ ਘੀ ਦਾ ਦੀਵਾ ਰੈਡੀ ਆ। ਇੱਕ ਜਿਹੜੀ ਆਪਣੀ ਡਿਸ਼ ਪਲੇਟ ਨਹੀਂ ਹੈਗੀ, ਉਹ 'ਚ ਪਾ ਲਓ ਸਾਰਾ ਕੁਛ, ਠੀਕ ਹੈ, ਉਹ 'ਚ ਪਾ ਲਓ ਤੇ ਫਿਰ ਚੱਲਦੇ ਆ ਬਾਹਰ, ਮੱਥਾ ਟੇਕੀਏ।
ਲਓ ਜੀ, ਸਾਰਾ ਸਮਾਨ ਕਰ ਲਿਆ ਰੈਡੀ ਅਸੀਂ। ਇਹ ਸਾਡੀ ਅੱਗ, ਹੁਣ ਸਨੀ ਟੇਕਣਗੇ ਮੱਥਾ, ਕਿਉਂਕਿ ਸਾਡੇ ਘਰ 'ਚ ਮਤਲਬ ਬੰਦੇ ਹੀ ਟੇਕਦੇ ਨੇ ਮੌਸ ਦਾ ਮੱਥਾ, ਜਨਾਨੀਆਂ ਦੇ ਹੱਥੋਂ ਨਹੀਂ ਲੱਗਦਾ ਹੈਗਾ। ਲਓ ਜੀ, ਸਨੀ ਟੇਕ ਰਹੇ ਨੇ ਮੱਥਾ। ਸਭ ਤੋਂ ਪਹਿਲਾਂ ਲਾਉਣਗੇ ਦੀਵਾ, ਉਸ ਤੋਂ ਬਾਅਦ ਸਾਰਾ ਸਮਾਨ ਕਰਨਗੇ ਇਹ। ਮਾੜਾ ਜਿਹਾ ਧਿਆਨ ਨਾਲ ਮਾਚਿਸ ਦੀ ਤੀਲ ਨਾ ਉਹਦੇ 'ਚ ਗੇਰ ਦਿਓ ਇਹਦੇ 'ਚ। ਹਾਂ ਬਸ।
ਲੋ ਮਿੱਤਰੋ, ਮੱਥਾ ਆਪਾਂ ਟੇਕ ਲਿਆ ਤੇ ਇਸ ਤੋਂ ਬਾਅਦ ਹੁਣ ਆਪਾਂ ਵਾਰੀ ਆਪਣੀ ਮਤਲਬ ਸਾਂਝੀਆਂ ਦੀ ਨਾ, ਤੇ ਹੁਣ ਆਪਾਂ ਚੱਲਿਆ ਮਿੱਤਰੋ। ਇਸ ਤੋਂ ਬਾਅਦ ਪਹਿਲਾਂ ਬ੍ਰੇਕਫਾਸਟ ਕਰ ਲਈ, ਚਾਹ ਵੀ ਨਹੀਂ ਪੀਤੀ ਸਵੇਰ ਦੀ ਕਿਉਂਕਿ ਮੱਥਾ ਟੇਕਣਾ ਸੀ ਪਹਿਲਾਂ, ਤਾਂ ਕਰਕੇ ਸੁੱਚੇ ਮੂੰਹ ਮੱਥਾ ਟੇਕਣਾ ਪੈਂਦਾ।
ਸੁੱਚੇ ਮੂੰਹ ਟੇਕਣਾ ਹੁੰਦਾ ਮੱਥਾ।
ਤੇ ਮੱਥਾ ਟੇਕ ਲਿਆ ਆਪਾਂ, ਹੁਣ ਇਸ ਤੋਂ ਬਾਅਦ ਚੱਲਦੇ ਆ ਮਿੱਤਰੋ, ਪਹਿਲਾਂ ਬ੍ਰੇਕਫਾਸਟ ਕਰ ਲਈ, ਫਿਰ ਉਸ ਤੋਂ ਬਾਅਦ ਚੱਲਦੇ ਸਾਂਝੀਆਂ ਲੈਣ, ਨਾਲੇ ਜੌਂ ਬੀਜਣੇ, ਬੜੇ ਕੰਮ ਨੇ ਅੱਜ ਸਾਰੇ ਕਰਨ ਵਾਲੇ ਯਾਰ। ਜਿਹੜੇ ਇਹ ਦਿਨ ਨੇ ਨਾ, ਇਹ ਤਿਉਹਾਰਾਂ ਵਾਲੇ ਹੈ ਮਨ, ਜਿਹੜੇ ਦਿਨ ਹੁੰਦੇ ਨੇ, ਮੈਂ ਕਿਹਾ ਤਿਉਹਾਰਾਂ ਵਾਲੇ ਕਿੰਨੇ ਘੈਂਟ ਹੁੰਦੇ ਨੇ, ਬਟ ਆਪਾਂ ਥੋੜੇ ਜਿਹੇ ਦਿਨ ਆਪਾਂ ਮਿਸ ਕਰ ਰਹੇ ਆ ਨਾ ਵਿੱਚ, ਕਿਉਂਕਿ ਇੱਕ ਤਾਂ ਇਹ ਵੀ ਚੱਕਰ ਸੀ ਬਾਬੇ, ਉਹ ਜਿਹੜੀ ਆਪਣੀ ਮਾਂ ਨਾ, ਇਹ ਮਤਲਬ ਨਵਰਾਤਰਿਆਂ ਦੇ ਵਰਤ ਵੀ ਰੱਖਦੀ ਸੀਗੀ, ਤੇ ਬਾਕੀ ਐਤਕੀ ਵੀ ਵਰਤ ਵੀ ਨਹੀਂ ਇਹਦੇ ਰੱਖੇ ਜਾਣੇ।
ਹੂੰ। ਹਾਂ,
ਤੇ ਹਾਂ ਬਿਲਕੁਲ, ਤੇ ਹੁਣ ਅੱਗੇ ਸਾਰੇ ਤਿਉਹਾਰ ਬੜੇ, ਤੁਹਾਨੂੰ ਪਤਾ ਜਿਹੜਾ ਆਹ ਟਾਈਮ ਹੁੰਦਾ ਨਾ ਤਿਉਹਾਰ ਵਾਲਾ, ਇਹ ਬੜਾ ਹੀ ਘੈਂਟ ਮਤਲਬ ਦਿਨ ਜਿਹੇ ਹੁੰਦੇ ਨੇ ਯਾਰ, ਇੱਥੇ ਦਿਲ ਜਿਹਾ ਲੱਗਿਆ ਰਹਿੰਦਾ ਨਾ ਬੰਦੇ ਦਾ ਵੀ ਅੱਜ ਆਹ ਤਿਉਹਾਰ ਆ ਗਿਆ, ਅੱਜ ਆਹ ਤਿਉਹਾਰ ਆ ਗਿਆ, ਕਿਉਂਕਿ ਰੋਜ਼ ਤਾਂ ਤਿਉਹਾਰ ਹੀ ਹੁੰਦੇ ਨੇ ਇਹ ਦਿਨਾਂ 'ਚ ਹਨਾ, ਨੇੜੇ ਤੇੜੇ ਜਾ ਕੇ ਦੀਵਾਲੀ ਦੇ ਲਾਗੇ।
ਅਗਲੀ ਵਾਰ ਰੱਖੂਗੀ।
ਤੇ ਬਾਕੀ ਹੁਣ ਬਾਕੀ ਅੱਜ ਸਾਂਝੀਆਂ ਦੀ ਵਾਰੀ ਆ, ਫਿਰ ਉਸ ਤੋਂ ਬਾਅਦ ਦੁਸਹਿਰਾ ਆ ਜਾਣਾ। ਦੁਸਹਿਰਾ ਆਪਾਂ ਦੇਖਾਂਗੇ ਹਜ਼ੂਰ ਸਾਹਿਬ, ਬਹੁਤ ਹੀ ਘੈਂਟ ਦੁਸਹਿਰਾ ਹੋਣ ਵਾਲਾ ਮਿੱਤਰੋ। ਪੰਜਾਬ ਦਾ ਦੁਸਹਿਰਾ ਬਹੁਤ ਵਾਰ ਦੇਖਿਆ ਹੋਊਗਾ ਤੁਹਾਨੂੰ, ਅੱਜ ਕੀ ਪਹਿਲੀ ਵਾਰ, ਹਾਂ ਇਸ ਤੋਂ ਪਹਿਲਾਂ ਵੀ ਕਈ ਯੂਟਿਊਬਰ ਨੇ ਸ਼ਾਇਦ ਵਲੌਗ ਪਾਏ ਵੀ ਹੋਣ, ਬਾਕੀ ਆਪਾਂ ਪੂਰਾ ਐਕਸਪਲੋਰ ਕਰਾਂਗੇ ਜਿਹੜਾ ਜਿਹੜਾ ਉੱਥੇ ਮਤਲਬ ਹੋਊਗਾ ਸਾਰਾ ਕੁਝ ਹੈ ਨਾ, ਕਿ ਵਧੀਆ ਚੀਜ਼ ਹੋਊਗੀ ਹੈ ਮਨ।
ਹਾਂਜੀ।
ਉਰੇ ਆ ਜਾ ਯਾਰ, ਉੱਧਰ ਜਾ ਕੇ ਬੈਠ, ਕੀ ਗੱਲ।
ਨਾ, ਮੈਂ ਤੇ ਬੈਠੀ ਸੀ।
ਤੇ ਉੱਥੇ ਮਤਲਬ ਨਾ ਬੜਾ ਘੈਂਟ ਦੁਸਹਿਰਾ ਹੁੰਦਾ ਹਨਾ, ਤੇ ਤਾਂ ਕਰਕੇ ਆਪਾਂ ਤੁਹਾਨੂੰ ਸਾਰੀ ਚੀਜ਼ਾਂ ਦਿਖਾਵਾਂਗੇ ਜਿਹੜੇ ਮਤਲਬ ਹਜ਼ੂਰ ਸਾਹਿਬ ਦਾ ਜਿਹੜਾ ਦੁਸਹਿਰਾ ਮਨਾਇਆ ਜਾਂਦਾ, ਤੇ ਉਹ ਤਰੀਕਾ ਹੀ ਉਹਨਾਂ ਦਾ ਅਲੱਗ ਹੈ ਸ਼ਾਇਦ ਨਾ ਮਨਾਉਣ ਦਾ ਕੁਛ ਇੱਦਾਂ।
ਹਾਂਜੀ ਹਾਂਜੀ।
ਤੇ ਹਜ਼ੂਰ ਸਾਹਿਬ ਦੀ ਧਰਤੀ 'ਤੇ ਆਪਾਂ ਐਤਕੀ ਦੁਸਹਿਰਾ ਦੇਖਾਂਗੇ, ਨਾਲੇ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ। ਤੇ ਉਸ ਤੋਂ ਬਾਅਦ ਦੀਵਾਲੀ, ਮਤਲਬ ਦੁਸਹਿਰੇ ਦੇ ਬਾਅਦ ਉਹ ਜਾਣਾ ਸ਼ਾਇਦ ਤੁਹਾਡਾ ਕੀ ਹੁੰਦਾ ਕਰਵਾ ਚੌਥ ਦਾ ਵਰਤ ਨਾ, ਕਰਵਾ ਚੌਥ ਦਾ ਵਰਤ, ਦੀਵਾਲੀ, ਬੜੇ ਘੈਂਟ।
ਕਰਵਾ ਚੌਥ ਦਾ ਵਰਤ।
ਆਪਾਂ ਨੇ ਹਾਲੇ ਬਹੁਤ ਚੀਜ਼ਾਂ ਐਕਸਪਲੋਰ ਕਰਨੀਆਂ ਨੇ ਉੱਧਰ ਜਾ ਕੇ ਵੀ, ਬੜੇ ਘੈਂਟ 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 ਬਲੌਗ ਤੁਹਾਨੂੰ ਦੇਖਣ ਨੂੰ ਮਿਲਣੇ।
ਮੇਰੇ ਤਾਂ ਪਹਿਲੇ ਤਿਉਹਾਰ ਨੇ ਵਿਆਹ ਤੋਂ ਬਾਅਦ ਸਾਰੇ।
ਹਾਂ, ਕਿਉਂਕਿ ਵਿਆਹ ਤੋਂ ਬਾਅਦ ਸਭ ਤੋਂ ਪਹਿਲਾਂ ਇਹਦੇ ਮਤਲਬ ਪਹਿਲੀ ਵਿਆਹ ਤੋਂ ਬਾਅਦ ਪਹਿਲੇ ਹਾਂ ਇਹਦੇ ਮਤਲਬ ਪਹਿਲੇ ਤਿਉਹਾਰ ਨੇ, ਤਾਂ ਕਰਕੇ ਇਹਨੂੰ ਥੋੜੀ ਜ਼ਿਆਦਾ ਐਕਸਾਈਟਮੈਂਟ ਹੈ, ਐਕਸਾਈਟਮੈਂਟ ਹੈ, ਤਾਂ ਕਰਕੇ ਬਸ ਹੁਣ ਆਪਾਂ ਵਲੌਗ ਘੈਂਟ ਘੈਂਟ ਆਉਂਦੇ ਰਹਿਣਗੇ ਮਿੱਤਰੋ।
ਮੇਰੇ ਮੇਰੇ ਪਹਿਲੇ ਤਿਉਹਾਰ ਨੇ।
ਕਰ ਲਈ ਬ੍ਰੇਕਫਾਸਟ, ਫਿਰ ਚੱਲਦੇ ਹਾਂ ਆਪਾਂ ਸਾਂਝੀਆਂ ਲੈਣ। ਬੰਦ ਕਰ ਦਿਓ ਉੱਧਰ ਵਾਲੀਆਂ। ਤੇ ਲੋ ਵੀ ਮਿੱਤਰੋ, ਚੱਲੇ ਆ ਆਪਾਂ ਹੁਣ ਲੈਣ ਸਾਂਝੀਆਂ, ਸਾਂਝੀਆਂ ਲੈ ਆਈਏ ਕਿਉਂਕਿ ਟਾਈਮ ਵੀ ਗਿਆਰਾਂ ਵੱਜ ਗਏ ਬਾਈ, ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਲਾ ਦਾਂਗੇ। ਤੇ ਹੈ ਵਾ ਨਾ, ਨਾਲੇ ਸਾਂਝੀਆਂ ਲੈ ਆਈਏ ਤੇ ਨਾਲੇ ਫਿਰ ਇੱਕ ਜੌਂ ਬੀਜਣੇ ਆ, ਜੌਂ ਵੀ ਬੀਜ ਲਈਏ, ਫਿਰ ਉਸ ਤੋਂ ਬਾਅਦ ਬਾਬੇ ਹੁਣ ਚੱਲਦੇ ਆ। ਆਜੋ ਫਿਰ ਫਟਾਫਟ ਚੱਲ। ਮਿੱਤਰੋ ਆ ਗਏ ਸੀਗੇ ਸਾਂਝੀਆਂ ਲੈਣ।
ਬਸ ਐਡੀ ਨਿੱਕੀ ਦਾ ਅਸੀਂ ਕੀ ਕਰਨੀ ਹੈ ਐਡੀ ਦਾ।
ਕਿਹੜੀ ਲੈਣੀ ਆ ਮਨ?
ਆਹ ਠੀਕ ਨੀ? ਆਹ ਠੀਕ ਹੈ ਸਨੀ।
ਆਹੀ ਲੈਣੀ ਆ, ਦੇਖ ਲੈ।
ਹਾਂ, ਭਾਰੀ ਹੈ ਇਹ, ਲੱਗ ਗੋਬਰ ਨਾਲ ਚਿਪਕ ਜੂਗੀ ਨਾਲ।
ਨਾ ਨਾ, ਉਹ ਹੈ
ਅੱਛਾ,
ਅੱਛਾ ਕਿੱਲੀ ਹੈ,
ਹਾਂ, ਕਿੱਲੇ ਵਾਲੇ ਆ ਗਿਆ।
ਕਿੱਲ ਵਾਲੀ ਹੈ, ਬਸ ਠੀਕ ਹੈ, ਠੀਕ ਹੈ, ਚਲੋ ਫਿਰ ਠੀਕ ਹੈ।
ਕਿੱਲ ਵਾਲੀ ਹੈ ਇਹ।
ਉਹ ਉਹ ਲੱਗ ਜਾਣਾ।
ਹਾਂਜੀ, ਆ ਆ ਥੋੜੇ ਜਿਹੇ ਆ ਵੀ ਦੇ ਦਿਓ ਸਾਨੂੰ, ਚਿੜੀਆਂ ਹਰ ਫੁੱਲ ਵੀ।
ਜੀ ਤਾਂ ਉਹ ਹੁੰਦੇ ਨੇ ਤਾਰੇ, ਆ ਹੁੰਦੇ ਨੇ ਫੁੱਲ, ਉਹ ਚਿੜੀਆਂ।
ਤਾਰੇ ਚਿੜੀਆਂ ਦੇ ਦਿਓ, ਮੈਨੂੰ ਪਤਾ ਨਹੀਂ, ਮੈਂ ਫੁੱਲ ਹੀ ਕਹਿ ਤੇ ਸੀ।
ਤੇ ਲੋ ਵੀ ਮਿੱਤਰੋ, ਲੈ ਲਿਆ ਸੀਗਾ ਮਾਤਾ ਜੀ, ਜਿਵੇਂ ਸਾਂਝੀਆਂ ਲਾਉਂਦੇ ਨੇ ਤੇ ਚਿੜੀਆਂ ਕਿ ਪਹਿਲਾਂ ਤਾਂ ਬਾਬੇ ਸਾਰਾ ਕੋਈ ਮੀਤ ਘਰੇ ਬਣਦਾ ਹੁੰਦਾ ਸੀਗਾ, ਇਹ ਤਾਂ ਹੁਣ ਹੀ ਆ ਬਾਹਰ, ਬਸ ਟਾਈਮ ਹੀ ਨਹੀਂ ਸੀ ਮਤਲਬ।
ਹੁਣ ਵੀ ਬਣ ਜਾਂਦੇ ਨੇ, ਆਪਾਂ ਆਪਾਂ ਬਣਾਏ ਵੀ ਨੇ। ਆ ਕਿੰਨੇ ਜਿਹੜੇ ਫੁੱਲ ਨੇ
ਇਹ ਦਸ ਕੇ ਬਾਰਾਂ ਹੈ।
ਦਸ ਦੇ ਬਾਅਦ
ਦਸ ਦੇ ਬਾਰਾਂ ਬਾਰਾਂ ਲੈ ਲਾ ਮਨ, ਬਾਰਾਂ ਲੈ ਲਾ, ਬਾਰਾਂ ਲੈ ਲਾ ਬਸ।
ਬਸ। ਹਾਂਜੀ, ਐਂ ਧਿਆਨ ਦੇ ਨਾਲ ਪਾ ਦੋ।
ਠੀਕ ਆ, ਇੰਨੇ ਇੰਨੇ ਕੁ ਲੈ ਲਓ ਬਸ।
ਹਾਂ,
ਦਸ ਗਿਆਰਾਂ ਉਹ ਭਰ ਗਿਆ ਉਹ।
ਲਓ ਜੀ, ਆ ਵੀ ਪਾ।
ਇਹ ਮਾਲ ਭਰ ਲਿਆਏ ਫਿਰ ਚੰਡੀਗੜ੍ਹ ਤੋਂ।
ਹਾਂਜੀ,
ਅੱਛਾ ਜੀ, ਬਹੁਤ ਜੁੜਦੇ ਨਹੀਂ ਜੀ ਪੈਸੇ।
ਇਸ ਇਸ ਜੁੜਦਾ ਨਹੀਂ ਪੈਸਾ।
ਜੁੜਦੇ ਨਹੀਂ ਹੈਗੇ, ਸਾਡੇ ਤਾਂ ਆਪ ਨਹੀਂ ਜੁੜਦੇ।
ਹਾਂ
ਅਸੀਂ ਤਾਂ ਹੀ ਤਾਂ ਹੀ ਗੱਲਾਂ
ਹਾਂ, ਅਸੀਂ ਦਸ ਪੰਜਾਹ ਪਾਈ ਜਾਵੇ ਫਿਰ ਤਾਂ
ਬਿਲਕੁਲ ਬਿਲਕੁਲ, ਜੋ ਵੀ ਹੋਵੇ ਹਨਾ ਮਨ, ਦਸ ਵੀਹ ਪੰਜਾਹ।
ਤਾਂ ਹੀ ਗੱਲਾਂ ਲਿਆ, ਜਿੰਨੇ ਵੀ ਹੁਣ ਬਸ ਪਾਈ
ਪਾਈ ਜਾਵੇ।
ਅੱਛਾ, ਮਤਲਬ ਤੁਸੀਂ ਕੀ ਕੀਤਾ, ਰੋਜ਼ ਸੌ ਸੌ ਰੁਪਏ ਪਾਈ ਜਾਂਦੇ ਸੀ,
ਜਾਵੇ।
ਹਾਂ, ਡੇਲੀ ਸੌ, ਜੇ ਜਿੰਨੇ ਪਾਈ ਦਾ ਦੋ ਸੌ ਪਾ ਦੋ ਫਿਰ।
ਹਾਂਜੀ, ਵੀ ਜੇ ਇੱਕ ਦਿਨ ਮਿਸ ਹੋ ਗਿਆ।
ਹਾਂ ਹਾਂ ਹਾਂਜੀ,
ਕਿੰਨੇ ਪੈਸੇ ਜੁੜ ਗਏ ਸੀ ਫਿਰ ਅੰਕਲ?
ਵੀਹ ਹਜ਼ਾਰ ਰੁਪਈਆ, ਵੀਹ ਵੀਹ ਹਜ਼ਾਰ ਦੇ ਕੇ ਚਾਲੀ ਹਜ਼ਾਰ ਦਾ ਮਾਲ ਭਰ ਲਿਆ ਫਿਰ।
ਵੀਹ ਹਜ਼ਾਰ ਹੈ। ਅੱਛਾ ਜੀ, ਵਾਹ।
ਕਿਆ ਬਾਤ ਹੈ, ਕਿਆ ਬਾਤ ਹੈ। ਅੰਕਲ ਇਹੀ ਕੰਮ ਕਰਦੇ ਹੋ?
ਹਾਂ, ਮੁੰਡਾ ਮੇਰਾ ਗ੍ਰਾਫਿਕ ਕੰਮ ਕਰਦਾ, ਡਿਜ਼ਾਈਨ ਬਣਾਉਂਦਾ ਪਿਆ, ਗ੍ਰਾਫਿਕ ਕੰਮ ਹੈ।
ਅੱਛਾ ਠੀਕ ਹੈ ਜੀ। ਕਿੱਥੇ ਲੋਕਲ ਹੀ ਰਹਿੰਦੇ ਹੋ ਜੀ?
ਹਾਂ, ਬਾਅਦ ਨਾ ਆਪਣੇ ਘਰ ਸਿਰੇ ਵਾਲਾ ਐਂਡ ਵਾਲਾ, ਉੱਥੇ ਆਪਣੀ ਐਂਡ ਵਾਲੀ ਹੈ।
ਅੱਛਾ ਪਿੱਛੇ। ਅੱਛਾ ਅੱਛਾ ਠੀਕ ਹੈ ਜੀ।
ਉਹ ਆਪਣੇ ਲੱਗ ਰਿਹਾ ਮੁੰਡਾ ਲੱਗ ਰਿਹਾ ਆਪਣੇ ਨੇਚਰ ਕੋਲ।
ਅੱਛਾ
ਹਾਂ, ਉਹਨੂੰ ਤਾਂ ਸਾਰਾ ਪੰਜਾਬੀ ਟਾਈਮ ਸਾਰੀ ਸਾਰੇ ਸਿੱਖ ਗਿਆ। ਹਾਂ, ਉਹਨੂੰ ਹੋ ਗਏ।
ਚਲੋ ਬਹੁਤ ਵਧੀਆ, ਮਿਹਨਤ ਹੈ ਅੰਕਲ ਜੀ।
ਹਾਂ, ਚਾ ਉਹ ਫਿਰ ਇਹ ਲਾਈਨ ਪਾਏ ਨਹੀਂ ਮੈਂ।
ਹਾਂਜੀ,
ਨਾ ਨਾ ਠੀਕ ਹੈ ਜੀ, ਠੀਕ
ਹਾਂ,
ਠੀਕ ਹੈ,
ਹੈ, ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ, ਧੰਨਵਾਦ ਜੀ।
ਥੋੜਾ ਟਾਈਮ ਲੱਗ ਗਿਆ।
ਠੀਕ ਹੈ ਜੀ।
ਵਿਆਹ ਵੀ ਕਰਦੇ ਮੁੰਡੇ ਦਾ।
ਅੱਛਾ ਜੀ, ਚਲੋ।
ਹਾਂ, ਮੁੰਡਾ ਅਠਾਰਾਂ ਸਾਲ ਮੁੰਡਾ ਵਿਆਹ ਵਿਆ।
ਅੱਛਾ ਜੀ, ਚਲੋ ਠੀਕ ਹੈ ਜੀ, ਬਹੁਤ ਮਿਹਰਬਾਨੀ ਅੰਕਲ ਜੀ।
ਹਾਂ, ਉਹਨੂੰ ਵੀ ਪੜ੍ਹੀ ਲਿਖੀ ਨਹੀਂ।
ਅੱਛਾ ਜੀ, ਚਲੋ ਠੀਕ ਹੈ ਜੀ, ਚੱਲੀਏ।
ਚਲੋ।
ਚੱਕ ਅੰਦਰੋਂ ਉਹਨੂੰ ਕਰੇਲੇ ਜੀ ਕਿੱਥੇ ਜੌਂ ਬੀਜ ਦੇ ਪਹਿਲਾਂ ਹਨਾ, ਚੱਲ ਲਿਆਓ ਚੱਕ ਕੇ ਫਿਰ
ਹਮ ਮਿੱਟੀ ਫਿਰ ਕਾਹਦੇ ਚ ਕੱਢਾਂਗੇ ਬਾਹਰ?
ਕੱਢ ਲਾਂਗੇ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਸੱਚ ਬਈ, ਅਸੀਂ ਨਾ ਮਤਲਬ ਇੱਕ ਚੀਜ਼ ਹੋਰ ਵੀ ਲੈ ਕੇ ਆਂਦੀ ਆ ਮੰਨੇ, ਉਹ ਤੁਹਾਨੂੰ ਬਾਅਦ ਚ ਬਾਅਦ ਚ ਬਾਅਦ ਚ ਦੱਸਦੇ ਤੁਹਾਨੂੰ, ਬਾਅਦ ਚ ਦੱਸਦੇ।
ਜੋ ਵੀ ਕੇ ਰੱਖ ਲਿਆ ਜੋ ਲੇਟ ਹੋ ਰਹੇ ਆ ਪਹਿਲਾਂ ਹੀ।
ਅੱਛਾ ਚਲੋ ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਪਾਣੀ ਪੀ ਲਓ ਪਹਿਲਾਂ, ਗਰਮੀ ਬਹੁਤ ਹੈ। ਫੜੋ, ਇੰਨੀ ਗਰਮੀ ਹੈ ਬਾਹਰ ਤਾਂ। ਸਵੇਰ ਦਾ ਹਲੇ ਬ੍ਰੇਕਫਾਸਟ ਵੀ ਨਹੀਂ ਕੀਤਾ। ਜੋ ਲਿਆ ਮੈਂ
ਚੱਲ ਜੌਂ ਚੱਕ ਪਹਿਲਾਂ ਪਹਿਲਾਂ ਬਾਬੇ ਜੌਂ ਬੀਜ ਲਈ, ਲੇਟ ਹੋ ਗਏ। ਉਹ ਜਿਹੜਾ ਕੰਮ ਨਿਬੜ ਜੇ ਪਹਿਲਾਂ ਉਹ ਚੰਗਾ। ਇਹਨੂੰ ਕਿਵੇਂ ਬੀਜਣਾ ਆਪਾਂ? ਆਪਾਂ ਬੀਜਣੇ ਮੈਂ ਗਮਲਿਆਂ 'ਚ ਬੀਜ ਦੇਣੇ, ਕਿਉਂਕਿ ਪਹਿਲਾਂ ਅਸੀਂ ਇੱਕ ਸੋਚਿਆ ਸੀ ਵੀ ਕੰਡੀਰੀ ਲਿਆਵਾਂਗੇ ਭਾਂਡੇ ਮਿੱਟੀ ਵਾਲੇ, ਬਟ ਫਿਰ ਆਈ ਚਲ ਛੱਡ ਵਿੱਚ ਬੀਜ ਦਿੰਦੇ ਆ।
ਕੀ ਕਰਤੇ?
ਨਹੀਂ ਕਰਤੇ ਢੇਰੀ,
ਜੈ ਮਾਤਾ ਦੀ ਕਹਿ ਕੇ ਬੀਜੀ ਦੇ ਨੇ।
ਤੈਨੂੰ ਪਤਾ, ਸਾਨੂੰ ਪਤਾ।
ਮੈਨੂੰ ਪਤਾ
ਬਾਬੇ ਆਪਣੀ ਮੰਮੀ ਨੂੰ ਪਤਾ ਕੀ ਕਹਿ ਰਹੀ ਫੋਨ ਤੇ?
ਕੀ ਕਹਿ ਰਹੀ, ਕੁਝ ਨਹੀਂ ਕਹਿ ਰਹੀ, ਤੁਹਾਨੂੰ ਸੋਹਣਾ ਲੱਗੇ ਜੇ ਬੋਲ।
ਮੈਂ ਦੱਸ ਵੀ ਦੇਣਾ ਫਿਰ, ਦੇਖ ਲਈ।
ਅੱਛਾ,
ਚਲੋ ਜੀ, ਲੈ ਕੇ ਕੰਮ ਨਿਬੜ ਗਿਆ ਆਪਣਾ। ਇਹ ਜ਼ਰੂਰ
ਇਹਦੇ ਉੱਪਰ ਉਹ ਪਾਣੇ ਨੇ।
ਆ ਰਿਹਾ ਉਹ ਵੀ ਵੇਚ। ਇੱਕ ਮਿੰਟ ਰੋਕ ਲੈ ਕੈਮਰੇ ਨੂੰ।
ਨਹੀਂ, ਮੈਂ ਦੇਖਣੀ ਕਿਆ ਕਰਦਾ ਸਮਾਰਟ ਮੁੰਡਾ। ਸਮਾਰਟ ਮੁੰਡਾ ਹੁਣ ਸਮਾਰਟ ਮੁੰਡਾ ਹੈ ਨਾ ਜਿਹੜਾ, ਹੱਥ ਧੋਣ ਗਿਆ ਹੁਣ।
ਕੰਮ ਬੜੇ ਪਏ ਆ ਬੱਬਿਓ। ਇਹ ਤਾਂ ਆਪਾਂ ਬਾਬੇ ਨਹੀਂ ਤਾਂ ਵੈਸੇ ਤਾਂ ਨਾ ਪਾਣੀ ਵੀ ਛਿੜਕ ਦੇਣਾ ਸੀਗਾ, ਬਟ ਪਾਣੀ ਕਿਉਂ ਨਹੀਂ ਛਿੜਕਣਾ? ਕਿਉਂਕਿ ਮਿੱਟੀ ਪਹਿਲੇ ਆਲਰੇਡੀ ਗਿੱਲੀ ਹੈ।
ਪਹਿਲਾਂ ਹੀ ਗਿੱਲੀ ਹੈ
ਤੇ ਇਹ ਹੁੰਦੇ ਨੇ ਬਾਬੇ ਅੱਕ ਦੇ ਪੱਤੇ। ਇਹ ਅੱਕ ਦੇ ਪੱਤੇ ਨਾਲ ਅਸੀਂ ਇੱਦਾਂ ਢੱਕ ਦਿੰਦੇ ਹਾਂ। ਇਹ ਕਿਉਂ ਢੱਕਦੇ ਆ? ਵੀ ਜਿਹੜਾ ਮਤਲਬ ਇਹ ਗਰਮੈਸ਼ ਮਿਲੇ, ਕਿਉਂਕਿ ਗਰਮ ਹੁੰਦੇ ਨੇ ਬਹੁਤ ਜ਼ਿਆਦਾ। ਗਰਮੈਸ਼ ਮਿਲਣ ਕਰਕੇ ਫਿਰ ਇਹ ਛੇਤੀ ਨਿਕਲ।
ਯਾਰ। ਕਈ ਗੋਡਿਆਂ ਦੇ ਵੀ ਬੰਨਦੇ ਨੇ ਅੱਕ ਦੇ ਪੱਤੇ, ਜਿਹਦਾ ਦੁਖਦਾ ਹੋਏ।
ਉਹ ਨਹੀਂ ਪਤਾ ਸਾਨੂੰ, ਇਹੋ ਜਿਹੇ ਇਲਾਜ ਨਹੀਂ, ਸਾਨੂੰ ਪੁੱਠੇ ਸਿੱਧੇ ਇਲਾਜ ਨਹੀਂ ਆਉਂਦੇ।
ਬੰਨਦੇ ਹੁਣੇ ਹੈ ਭਾਈ, ਬੰਨਦੇ ਹੁਣੇ।
ਹੂੰ ਪਤਾ ਨਹੀਂ ਭਾਈ,
ਚਲੋ ਬਸ ਆ ਲੋ ਜੀ, ਹਮਾਰੇ ਘਰ ਵਾਲਾ ਜੀ ਜੋ ਬੀਜ ਲਿੱਤਾ ਹੈ ਜੀ ਇਹਨਾਂ ਨੇ ਜੀ, ਹੁਣ ਜੀ ਆਕ ਦੇ ਪਤੇ ਨਾਲ ਢੱਕ ਰਹੇ ਨੇ ਜੀ।
ਪਾਗਲ ਹੋ ਗਈ ਤੂੰ।
ਇਹ ਮੇਰੇ ਘਰ ਵਾਲਾ ਨੇ ਜੀ, ਇਹ ਮਾਈ ਹੈਂਡ ਪੰਪ ਨੇ, hand pump you know English ਚ ਹੈਂਡ ਹਸਬੈਂਡ ਹੁੰਦਾ ਨਾ, ਹਸਬੈਂਡ ਹਸਬੈਂਡ ਨਹੀਂ, ਮੇਰੇ ਹੈਂਡ ਪੰਪ ਨੇ।
ਸਿਖਾ ਦਈਏ ਤੇਰੀ ਵਿਆਹ ਤੋਂ ਬਾਅਦ ਮਤਲਬ ਇਹ ਪਹਿਲੀ ਸਾਂਝੀਆਂ ਨੇ, ਠੀਕ ਹੈ ਨਾ?
ਦਿਖਾਵਾਂ ਤੁਹਾਨੂੰ ਮੈਂ ਸਾਂਝੀ ਕਿਵੇਂ ਸੋਹਣੀ ਬਣਾਈ।
ਹਾਂ, ਦਿਖਾ ਸਾਰਿਆਂ ਨੂੰ। ਲਓ ਜੀ, ਦੇਖੋ ਬਈ, ਇਹ ਲਿਆਂਦੀ ਆਪਾਂ ਸਾਂਝੀਆਂ, ਮਤਲਬ ਪੂਰਾ ਬਣਿਆ ਹੀ ਹੋਇਆ। ਚੱਲ ਹੁਣ ਇਹਨੂੰ ਇਹਦਾ ਕਿੱਥੇ ਆ ਉਹ ਕਲਿੱਪ ਜਾ, ਫਿਰ ਇਹ ਕਿਵੇਂ ਲੱਗੂਗਾ?
ਹਾਂ, ਅੰਦਰ ਨੂੰ ਕਰਨਾ ਪਊਗਾ ਨਾ
ਧਿਆਨ ਨਾਲ ਲਾਈ, ਚੱਲ ਜਾ ਲਾ, ਮੈਂ ਚੱਲ ਚੜ੍ਹ ਜਾ ਉੱਪਰ।
ਐ ਕਰਨਾ
ਬਾਕੀ ਇੱਕ ਉਹ- ਇੱਕ ਹੋਰ ਚੀਜ਼ ਬਣਾਉਣੀ ਆ, ਉਹ ਤੇਰੇ ਤੋਂ ਨਹੀਂ ਬਣਨੀ, ਉਹ ਮੈਨੂੰ ਹੀ ਬਣਾਉਣੀ ਪੈਣੀ ਆ। ਮਤਲਬ
ਨਾ, ਮੈਂ ਜਾਚ ਨਹੀਂ ਸਿੱਖਣੀ।
ਜਾਂਚ।
ਵਾਹਿਗੁਰੂ, ਜੈ ਮਾਤਾ ਦੀ।
ਜੈ ਹੋ ਮਹਾਮਾਈ। ਐ ਨਾ ਹਲਾ ਯਾਰ, ਤੂੰ ਤਾਂ ਗੇੜਾ ਦੇ ਰਹੀ ਹੈ ਕਿੱਲ ਨੂੰ ਵੀ।
ਨਹੀਂ, ਗੇੜਾ ਨਹੀਂ ਦਿੱਤਾ, ਉਹ ਅੜਾਈ ਸੀ ਮੈਂ ਚੰਗੀ ਤਰ੍ਹਾਂ।
ਬਸ ਠੀਕ ਹੈ।
ਲੋ ਜੀ,
ਨਹੀਂ, ਇੰਨਾ ਬੜਾ ਨਹੀਂ ਨਾ ਬਣਾਉਣੇ ਬਰੋਟੇ, ਆਪਾਂ ਨੇ ਦੋ ਬਰੋਟੇ ਬਣਾਉਣੇ ਆ। ਇਹ ਬਾਰਾਂ ਚਿੜੀਆਂ ਨੇ, ਬਾਰਾਂ ਤਾਰੇ ਨੇ, ਠੀਕ ਹੈ? ਤੇ ਦੋਨੋਂ ਜਗ੍ਹਾ ਮਿਕਸ ਮਿਕਸ ਕਰ ਕਰਕੇ ਲੱਗਦੇ ਹੁੰਦੇ ਨੇ ਇਹ।
ਰੁਕੋ, ਹੁਣ ਮਿਕਸ ਕਰਨ ਲਈ ਵੀ ਤਾਂ।
ਲੋ ਜੀ, ਵਿਆਹ ਤੋਂ ਬਾਅਦ ਪਹਿਲੀ ਕੁੜੀ ਦੀਆਂ ਸਾਂਝੀਆਂ।
ਪਹਿਲੀ ਕੁੜੀ ਦੀਆਂ ਸਾਂਝੀਆਂ ਨਹੀਂ, ਪਹਿਲੀਆਂ ਸਾਂਝੀਆਂ ਕੁੜੀ ਦੀਆਂ।
ਅੱਛਾ,
ਇਹ ਕੁੜੀਆਂ ਲਾਣੀਆਂ ਨੇ ਨਾ, ਮੈਂ ਤਾਂ ਕੱਢ ਰਹੀ ਹਾਂ।
ਪਤਾ ਕੀ ਕਰਨਾ, ਇੱਕ ਚਿੜੀ, ਜਿਵੇਂ ਇੱਕ ਚਿੜੀ ਇੱਕ ਤਾਰਾ, ਇੱਕ ਚਿੜੀ ਇੱਕ ਤਾਰਾ, ਇੱਕ ਚਿੜੀ ਇੱਕ ਤਾਰਾ, ਏਦਾਂ ਏਦਾਂ ਕਰਕੇ ਲਾਣੀ ਆ, ਠੀਕ ਆ? ਦੋ ਬਰੋਟੇ ਬਣਾਉਣੇ ਆ ਆਪਾਂ ਦੇ। ਲੋ ਜੀ, ਇਹ ਆਪਾਂ ਲਿਆਂਦੀ ਸੀ ਬਾਬੇ ਚਿੜੀਆਂ ਤੇ ਨਾਲੇ ਪਹਿਲਾਂ ਮਤਲਬ ਮਨ ਅਸੀਂ ਛੋਟੇ ਛੋਟੇ ਹੁੰਦੇ ਨਾ, ਸਾਨੂੰ ਬੜਾ ਚਾਅ ਹੁੰਦਾ ਸੀ, ਅਸੀਂ ਮਿੱਟੀ ਲਿਆਣੀ ਹੈ।
ਸਾਡੇ ਪਿੰਡ ਮੇਰੀ ਫਰੈਂਡ ਸੀ ਇੱਕ, ਮਤਲਬ ਲੋਹਾਰਾਂ ਦੀ ਸੀਗੀ, ਉਹਨਾਂ ਦੇ ਵੀ ਲੱਗਦੀਆਂ ਸੀ।
ਹਾਂ,
ਲੋਕਲ ਦੀਆਂ ਮੇਰੀ ਫਰੈਂਡਾਂ ਕਈ ਸੀਗੀਆਂ, ਸਭ ਦੇ ਲੱਗਦੀਆਂ ਨੇ। ਵਿਪਨ, ਇੱਕ ਵਿਪਨ ਹੋ ਗਈ, ਇੱਕ ਗਗਨ ਹੋ ਗਈ, ਗੁਰਪ੍ਰੀਤ ਹੋ ਗਈ, ਇਹਨਾਂ ਦੇ ਸਾਰਿਆਂ ਦੇ ਲੱਗਦੀਆਂ ਨੇ।
ਸੁਣ,
ਤੇ ਹੋਰ ਕਿਹੜੀ ਫਰੈਂਡ ਆ ਮੇਰੀ ਰਹਿ ਗਈ, ਮਣੀ ਹੋ ਗਈ, ਉਹਨਾਂ ਦੇ ਵੀ ਲੱਗਦੀਆਂ ਸੀਗੀਆਂ।
ਹਾਂ,
ਸਾਰਿਆਂ ਨੇ ਮੈਨੂੰ ਦੱਸਣਾ ਕਰਨਾ ਅਸੀਂ ਸਾਂਝੀਆਂ ਲਾਉਂਦੇ ਹਾਂ। ਮੈਂ ਕਿਹਾ ਅੱਛਾ, ਉਹ ਕਿਵੇਂ ਲਾਈਦੀਆਂ ਨੇ? ਫਿਰ ਉਹਨੇ ਮੈਨੂੰ ਦੱਸਣਾ ਕਰਨਾ ਵੀ ਐਂ ਕਰਦੇ ਆ, ਅਸੀਂ ਮਿੱਟੀ ਨਾਲ ਬਣਾਉਂਦੇ ਆ। ਮੇਰੀ ਇੱਕ ਫਰੈਂਡ ਸੀ।
ਅਸੀਂ ਨਾ ਜਦੋਂ ਛੋਟੇ ਛੋਟੇ ਹੁੰਦੇ ਸੀ ਨਾ ਬਾਈ, ਅਸੀਂ ਇੰਨੀਆਂ ਬਣਾ ਲੈਣੀਆਂ ਟਿੱਕੀਆਂ। ਸਾਡੀ ਮੰਮੀ ਨੇ ਦਾਦੀ ਨਾਲ ਕਹਿਣਾ ਬਸ ਇੰਨੀ ਨੀ ਲਾਣੀ, ਇੰਨੀ ਨੀ ਲਾਣੀ, ਥੋੜੀ ਥੋੜੀ ਬਣਾਇਓ। ਲੈ, ਦੋਏ ਹੱਥ ਲਾਣੇ ਪੈਣੇ ਆ ਮਨ ਤੁਹਾਨੂੰ, ਇੱਕ ਦੇਖ ਲਈ, ਨਾਲੇ ਧਿਆਨ ਨਾਲ ਦੱਬਣਾ ਨੂੰ ਚਿਪਕੇ ਵੀ ਇਹ।
ਚਿਪਕੂਗੀ ਯਾਰ ਇਹ, ਚਿਪਕੂਗਾ ਚਿਪਕੂਗਾ। ਲਓ ਜੀ ਮਿੱਤਰੋ, ਤੇ ਤਿਆਰੀ ਆ, ਬਰੋਟਾ ਬਣ ਰਿਹਾ ਪਹਿਲਾਂ ਥੋੜਾ।
ਐ ਲੰਬਾ ਕਰਕੇ ਫਿਰ ਇੱਕ ਇੱਧਰ ਨੂੰ,
ਹਾਂ ਹਾਂ, ਹਲੇ ਥੋੜਾ ਜਿਹਾ ਹੋਰ ਲੰਬਾ ਕਰ ਲੈ ਇਹਨੂੰ ਉੱਪਰ ਨੂੰ।
ਉੱਪਰ ਨੂੰ ਕਿ ਨੀਚੇ ਨੂੰ?
ਹਾਂ, ਨੀਚੇ ਨੂੰ ਕਰ ਲਾ ਭਾਵੇਂ। ਆ ਗੋਹਾ ਆਪਾਂ ਨੂੰ ਮਿਲ ਗਿਆ ਸੀ, ਅਸੀਂ ਆਪ ਨਹੀਂ ਲਿਆਂਦਾ, ਮਤਲਬ ਸਾਡੇ ਆਂਟੀ ਨੇ ਇੱਕ ਉਹਨਾਂ ਨੇ ਲਿਆ ਕੇ ਦਿੱਤਾ ਸਾਨੂੰ। ਤੈਨੂੰ ਇਹੋ ਜਿਹੀ ਚੀਜ਼ਾਂ ਕਰਨ 'ਚ ਵਧੀਆ ਇੰਜੋਏ ਹੁੰਦਾ ਨਾ।
ਠੀਕ ਹੈ।
ਹਾਂ ਠੀਕ ਹੈ।
ਹੁਣ ਹੁਣ ਇੱਧਰ ਨੂੰ ਕਰਦਾ ਇੱਕ, ਇੱਕ ਇੱਧਰ ਨੂੰ ਕਰਦਾ।
ਹਾਂ ਹਾਂ, ਐਨ ਵਧੀਆ ਤਰੀਕੇ ਨਾਲ ਕਰੀ, ਮਤਲਬ ਗਲਤੀ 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 ਮਾਫ ਕਰਿਓ ਮਾਤਾ ਰਾਣੀ ਦਾ, ਕਿਉਂਕਿ ਇਹਨੂੰ ਇੰਨਾ ਹਲੇ ਪਤਾ ਨਹੀਂ ਹੈਗਾ।
ਨਹੀਂ ਹੈਗੀ ਮੈਨੂੰ
ਬਾਕੀ ਫੇਰ ਵੀ ਚੱਲ ਠੀਕ ਆ। ਅਜੇ ਬਰੋਟਾ ਤਾਂ ਵਧੀਆ ਨਹੀਂ ਬੋਲ ਤੇਰੇ। ਮੈਂ ਕਿਹਾ ਹਾਂ ਮਨ ਇਹ ਚੀਜ਼, ਇਹ ਵਾਲਾ ਤੇਰਾ ਬਰੋਟਾ ਵਧੀਆ ਬਣਿਆ ਇੱਧਰ ਵਾਲਾ। ਬਸ ਸਿੱਖ ਗਈ, ਸਿੱਖ ਗਈ ਜਾਂਚ ਸਿੱਖ ਗਈ ਕੁੜੀ।
ਆ ਜਾਂਦੀ ਹੈ ਜਾਚ ਜੂਚ ਤਾਂ।
ਨੈਕਸਟ ਟਾਈਮ ਬਾਬੇ ਜਦੋਂ ਆਪਾਂ ਮਤਲਬ ਇਹ ਤਾਂ ਚਲੋ ਹੁਣ ਆਪਣੇ ਜਾਣ ਕਰਕੇ ਥੋੜਾ ਟ੍ਰਿਪ ਕਰਕੇ ਆਪਾਂ ਨੇ ਐਦਾਂ ਮਤਲਬ ਲਿਆ ਕੇ ਬਾਹਰੋਂ ਕਰ ਰਹੇ ਆ ਨਾ, ਤੇ ਨੈਕਸਟ ਟਾਈਮ ਨਾ ਆਪਾਂ ਨਾ ਆਪ ਘਰੇ ਬਣਾਵਾਂਗੇ ਸਾਰਾ ਕੁਝ, ਹਨਾ? ਸਾਰੀ ਚਿੜੀਆਂ, ਸਾਰੇ ਤਾਰੇ, ਮਾਤਾ ਦਾ ਮੂੰਹ, ਪੈਰ, ਹੱਥ ਸਭ ਕੁਝ ਘਰੇ ਬਣਾਵਾਂਗੇ, ਫਿਰ ਘਰੇ ਰੰਗ ਕਰਾਂਗੇ, ਨਾਲੇ ਬੜੇ ਘੈਂਟ ਘੈਂਟ ਵਧੀਆ ਐਨ ਵਲੌਗ ਆਣਗੇ ਬਾਬੇ ਤੁਹਾਨੂੰ ਦੇਖਣ ਨੂੰ। ਠੀਕ ਆ,
ਨੈਕਸਟ ਈਅਰ।
ਚਲੋ ਲਾਓ ਹੁਣ ਇਹ
ਥੋੜਾ ਜਿਹਾ ਹੋਰ ਗੋਹਾ ਨਾ ਲਾਦਾ ਇੱਧਰ
ਲਾ ਦੋ। ਵੈਸੇ ਇੱਕ ਬਰੋਟਾ ਜ਼ਿਆਦਾ ਲੰਬਾ ਹੋਗਾ, ਚੱਲ ਕੋਈ ਗੱਲ ਨਹੀਂ, ਮੈਂ ਕਿ ਠੀਕ ਹੈ।
ਇਹਨੂੰ ਉੱਪਰ ਇਹਨੂੰ।
ਹੁਣ ਵਾਰੀ ਆ ਚਿੜੀਆਂ ਤੇ ਤਾਰਿਆਂ ਦੀ। ਮਨ ਐਨ ਐਨ ਤਰੀਕੇ ਨਾਲ, ਠੀਕ ਆ? ਹਾਂ, ਇੱਕ ਇੱਕ ਤਾਰਾ, ਇੱਕ ਚਿੜੀ, ਉੱਪਰ ਨੂੰ ਮੂੰਹ। ਹਾਂ ਲਓ ਜੀ,
ਗੋਹਾ ਪਤਲਾ ਜਿਹਾ ਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ। ਤੇ ਬਾਕੀ ਮਿੱਤਰੋ ਕਮੈਂਟ ਕਰਕੇ ਜਰੂਰ ਜਰੂਰ ਦੱਸਿਓ ਕਿਹੜਾ ਕਿਹੜਾ ਆ ਤੁਹਾਡੇ ਕਿਹਦੇ ਕਿਹਦੇ ਘਰੇ ਮਤਲਬ ਸਾਂਝੀਆਂ ਲੱਗਦੀਆਂ ਨੇ। ਤੇ ਜਿਨ੍ਹਾਂ ਦੇਖਿਓ ਧਿਆਨ ਨਾਲ, ਸੱਟ ਸੁੱਟ ਨਾ ਖਾ ਲਿਓ। ਬਾਕੀ ਜਿਨ੍ਹਾਂ ਜਿਨ੍ਹਾਂ ਨੇ ਵੀ ਘਰੇ ਆਪਣੇ ਸਾਂਝੀਆਂ ਲਾਈਆਂ ਨੇ ਬਾਈ, ਕਮੈਂਟ ਕਰਕੇ ਜਰੂਰ ਦੱਸਿਓ। ਹੋ ਸਕੇ ਤਾਂ ਸਾਨੂੰ ਕਮੈਂਟ 'ਚ ਆਪਣੀ ਫੋਟੋ ਜਰੂਰ ਸ਼ੇਅਰ ਕਰਿਓ, ਜਿਹੜੀ ਤੁਸੀਂ ਖਿੱਚ ਕੇ ਕਲਿੱਕ ਕਰਕੇ ਜਰੂਰ ਸ਼ੇਅਰ ਕਰਿਓ। ਅਸੀਂ ਵੀ ਦੇਖਾਂਗੇ ਕਿ ਸਾਰਿਆਂ ਨੇ ਕਿਵੇਂ ਕਿਵੇਂ ਦੀਆਂ ਸਾਂਝੀਆਂ ਲਾਈਆਂ ਨੇ। ਠੀਕ ਨਹੀਂ ਮਨ?
ਹੂੰ।
ਅਸੀਂ ਤਾਂ ਮਿੱਤਰੋ ਐਸਕੀ ਟ੍ਰਿਪ ਤੇ ਜਾਣ ਕਰਕੇ ਥੋੜਾ ਜਿਹਾ ਹੋ ਗਿਆ, ਨਹੀਂ ਤਾਂ ਅਦਰਵਾਈਜ਼ ਹੋਣਾ ਨਹੀਂ ਸੀਗਾ ਇਦਾਂ। ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਐ ਕਿਉਂ ਉਤਰ ਰਹੀ ਹੈ?
ਹਾਂਜੀ।
ਮੈਂ ਪਹਿਲੀ ਵਾਰ ਸਾਂਝੀਆਂ ਲਾਈਆਂ, ਮੈਨੂੰ ਆਂਦੀਆਂ ਨਹੀਂ ਸੀਗੀਆਂ, ਬਟ ਫਿਰ ਵੀ ਸਨੀ ਨੇ ਮੈਨੂੰ ਜਾਚ ਦੱਸਤੀ, ਮੈਂ ਜਾਚ ਸਿੱਖ ਲਈ। ਦੇਖੋ ਕਿੰਨੀਆਂ ਸੋਹਣੀਆਂ ਲਾਈਆਂ ਨੇ।
ਮੈਨੂੰ ਜਾਂਚ ਨਹੀਂ ਸੀਗੀ। ਬੜਾ ਬੜਾ ਵਧੀਆ ਲੱਗਿਆ ਮੈਨੂੰ ਸਾਂਝੀਆਂ ਲਾ ਕੇ।
ਠੀਕ ਹੈ, ਤੇ ਹੁਣ ਨੈਕਸਟ ਟਾਈਮ ਜਦੋਂ ਵੀ ਸਾਂਝੀਆਂ, ਹਾਂ
ਤੇ ਨੈਕਸਟ ਟਾਈਮ ਲਾਉਂਗੀ ਫਿਰ ਮੈਨੂੰ ਕੁਝ ਦੱਸਣ ਦੀ ਲੋੜ ਨਹੀਂ ਪੈਣੀ, ਸਾਰਾ ਕੁਝ ਮੈਂ ਖੁਦ ਹੀ ਕਰ ਲਵਾਂ।
ਹਾਂ, ਤੇ ਨਾਲ ਆਪਾਂ ਨੈਕਸਟ ਟਾਈਮ ਸਾਰੀਆਂ ਸਾਂਝੀਆਂ ਆਪ ਬਣਾਵਾਂਗੇ।
ਖੁਦ ਬਣਾਉਣੀਆਂ ਨੇ ਸਾਰਾ ਕੁਝ ਆਪ ਹੀ, ਹਾਂਜੀ, ਸਾਰਾ ਕੁਝ ਸਾਰਾ
ਮਾਤਾ ਜੀ ਦਾ ਮੂੰਹ, ਹੱਥ, ਪੈਰ, ਚਿੜੀਆਂ, ਤਾਰੇ। ਅਸੀਂ ਤੈਨੂੰ ਪਤਾ ਤੈਨੂੰ ਪਤਾ ਅਸੀਂ ਨਾ ਸੂਰਜ ਵੀ ਬਣਾਉਂਦੇ, ਸੂਰਜ ਐ ਮਤਲਬ ਕੱਢ ਕੇ ਨਾ ਕੋਲੀ ਨਾਲ ਕੱਟ ਕੇ ਫਿਰ ਉੱਪਰ ਐ ਡੱਕੇ ਲਾ ਕੇ, ਹਾਂ, ਇੱਕ ਚੰਦ ਵੀ, ਹਾਂ ਚੰਦ ਵੀ ਬਣਾਉਂਦੇ।
ਕੱਟ ਕੇ ਡੱਕੇ ਲਾ ਕੇ। ਇੱਕ ਫਰੈਂਡ ਨੇ ਦੇਖਿਆ ਸੀਗਾ।
ਅੱਛਾ ਜੀ, ਸੂਰਜ ਵੀ ਬਣਾਉਂਦੇ, ਬੜਾ ਘੈਂਟ ਘੈਂਟ ਚੀਜ਼ਾਂ ਬਣਾਉਂਦੇ ਸੀ, ਹੱਥ ਪੈਰ ਸਾਰਾ ਕੁਝ ਬਣਾਉਂਦੇ, ਬਹੁਤ ਵਧੀਆ ਹੁੰਦਾ।
ਰੂਪੀ ਤਾਂ ਬੜੀਆਂ ਚੀਜ਼ਾਂ ਕੱਢ ਦਿੰਦੇ ਆ।
ਤੇ ਨੈਕਸਟ ਟਾਈਮ ਮਿੱਤਰੋ ਤੁਹਾਨੂੰ ਸਾਰੇ ਵਲੌਗ ਘੈਂਟ ਘੈਂਟ ਦੇਖਣ ਨੂੰ ਮਿਲਣਗੇ। ਤੇ ਆ ਮਿੱਤਰੋ ਦੇਖ ਲਓ, ਸਾਂਝੀ ਆਪਣੀ ਲੱਗ ਗਈਆਂ। ਤੇ ਇਸ ਤੋਂ ਬਾਅਦ ਹੁਣ ਇੱਕ ਬਾਈ ਆਪਣਾ ਪ੍ਰੈਸ ਕਰਨ ਲੱਗਿਆ ਕੱਪੜੇ, ਕਿਉਂਕਿ ਟ੍ਰਿਪ ਕਰਕੇ ਜਿਹੜੇ ਕੱਪੜੇ ਅੱਧੇ ਹੈ ਸੀ ਜਿਹੜੇ ਪ੍ਰੈਸ ਨਹੀਂ ਸੀਗੇ, ਉਹ ਬਾਈ ਤੋਂ ਪ੍ਰੈਸ ਕਰਵਾਉਣ ਲੱਗੇ ਹੋਏ ਆ। ਚੱਲ ਅਮਨ ਇਹਨੂੰ ਬਾਈ ਨੂੰ ਕੱਪੜੇ ਜਿਹੜੇ ਮੇਰੀ ਸ਼ਰਟਾਂ ਸ਼ੂਟਾਂ ਕੱਢ ਕੇ ਹਨਾ, ਤੇ ਬਾਕੀ ਫਿਰ ਵਲੌਗ ਅੱਗੇ ਕੰਟੀਨਿਊ ਕਰਦੇ ਆ ਮਿੱਤਰੋ। ਸੁਣ, ਮੈਨੂੰ ਨਾ ਭੁੱਖ ਬਹੁਤ ਲੱਗ ਰਹੀ, ਟਾਈਮ ਮੈਨੂੰ ਨਾ ਰੋਜ਼ ਰੋਜ਼ ਦਾ ਕੰਮ ਹੋ ਗਿਆ, ਇੱਕ ਦਿਨ ਦਾ ਕੰਮ ਨਹੀਂ ਹੈਗਾ, ਰੋਜ਼ ਬਾਰਾਂ ਵੱਜ ਗਏ ਦੇਖ ਲਾ।
ਹੂੰ ਪਾਣੀ
ਤੇ ਨਾਲੇ ਇੱਕ ਚੀਜ਼ ਮਿੱਤਰੋ ਅਸੀਂ ਹੋਰ ਲਿਆਂਦੀ ਆ, ਇੱਕ ਚੀਜ਼ ਕਿਆ ਹੋ ਗਿਆ, ਅੱਖਾਂ ਕੇ ਕੱਢ ਰਹੀ ਆ?
ਆ ਗਿਆ ਰੋਟੀ, ਖੀਰ ਕੜਾਹ ਲਿਆ ਰਹੀ ਹਾਂ। ਨਹੀਂ,
ਡੇਲੇ ਨਾ ਕੱਢ, ਮੈਨੂੰ ਦੱਸਾਂ ਬਾਤ, ਤੇਰੇ ਡੇਲੇ ਕੱਢ ਲੈਣੇ ਮੈਂ।
ਸਾਡੇ ਨਾ ਪੈਸੇ ਨਹੀਂ ਜੁੜਦੇ ਸੀਗੇ। ਪੈਸੇ
ਪੈਸੇ ਤਾਂ ਬਾਬੇ ਬਹੁਤ ਜੁੜਦੇ, ਜੁੜ ਨਹੀਂ ਦਿੰਦੀ, ਖਰਚੇ ਬਹੁਤ ਕਰਾਂਦੀ ਆ ਤੂੰ।
ਕੌਣ ਹੋਰ ਆ ਲਿਆਈ ਸੀ ਮੈਂ ਗੱਲਾ ਸਿਲੰਡਰ ਵਾਲਾ।
ਹੋਰ ਇਤਨੇ ਖਰਚ ਮੇਰਾ।
ਲੋਕ ਗੈਸ ਭਰਦੇ ਨੇ, ਅਸੀਂ ਪੈਸੇ ਭਰਾਂਗੇ ਇਹਦੇ।
ਤੇ ਬਾਕੀ ਬਾਬੇ ਇਹ ਤਾਂ ਲਿਆਂਦਾ, ਖੜੀ ਹੋ ਜਾ ਯਾਰ ਉੱਠ ਕੇ, ਕੀ ਗੱਲ?
ਥੱਕ ਜਾਂਦੀ ਆ ਨਾ ਮੈਂ।
ਇਹ ਬਾਬੇ ਅਸੀਂ ਤਾਂ ਲੈ ਕੇ ਆਂਦਾ ਕਿਉਂਕਿ ਨਾ ਹੁਣ ਅਸੀਂ ਜਿਵੇਂ ਸਾਡੇ ਕੋਲ ਪੈਸੇ ਹੁੰਦੇ ਨੇ, ਅਸੀਂ ਖਰਚ ਦਿੰਦੇ ਆ। ਸਾਨੂੰ ਕਹਿੰਦਾ ਵੀ ਚਲੋ ਜੋ ਸੌ, ਪੰਜਾਹ, ਦਸ, ਵੀਹ ਰੁਪਈਆ, ਠੰਨੀ ਛੰਨੀ ਮੰਨੀ ਜੋ ਵੀ ਹੋਊਗੀ ਅਸੀਂ ਵਿੱਚ ਸਿੱਟਿਆ।
ਇੱਕ ਰੁਪਿਆ, ਦੋ ਰੁਪਏ, ਪੰਜ ਰੁਪਏ, ਬਸ ਸਾਰੇ ਜੋੜ ਦਿੰਦੇ।
ਹਾਂ, ਕਿਉਂਕਿ ਨਾ ਇੱਕ ਮੈਂ ਵਿੱਚ ਕਲਿੱਪ ਜ਼ਰੂਰ ਐਡ ਪਹਿਲਾਂ ਮੈਂ ਕਰਾਂ, ਰੁਕ ਜਾ ਇੱਕ ਮਿੰਟ ਯਾਰ, ਮੇਰੇ ਕੋਲ ਤਾਂ ਸੱਚ ਪੈਸੇ ਹੀ ਨਹੀਂ ਹੈਗੇ।
ਹੂੰ ਹੋਰ ਟੁੱਟੇ ਪੈਸੇ ਕਿੱਥੇ ਨੇ? ਸਵੇਰੇ ਜਿਹੜਾ ਆਪਾਂ ਸਮਾਨ ਮੰਗਾਇਆ ਸੀ
ਉਹ ਅੱਸੀ ਰੁਪਏ ਪਤਾ ਨਹੀਂ ਕਿੱਥੇ ਗਏ,
ਪੂਰੇ ਹੀ ਪਏ ਨੇ ਕਿਤੇ।
ਨਾ ਹੈ ਹੀ ਨਹੀਂ, ਗੁੰਮ ਗਏ। ਤੋਂ ਪਹਿਲਾਂ ਸ਼ੁਰੂਆਤ ਕਰਦਾ ਮੈਂ ਗੱਲੇ ਦੀ, ਠੀਕ ਹੈ?
ਦੋ ਇੱਕ ਮਿੰਟ ਪੈਸੇ ਆਹੋ ਮੇਰੇ ਹੀ ਨੇ ਦੋਨਾਂ ਦੇ।
ਮੇਰੇ ਪੈਸੇ ਆ ਇਹ। ਰੁਕ ਜਾ ਇੱਕ ਮਿੰਟ, ਮੈਂ ਦੇਖੂੰਗਾ ਮੈਂ ਕਿੰਨੇ ਪਾਣੇ ਆ। ਲੈ ਫੜ, ਵੀਹ ਰੁਪਏ ਪਾ ਦੇ ਪਹਿਲਾਂ, ਵੀਹ।
ਕਿੱਥੇ ਨੇ ਵੀ? ਅੱਛਾ, ਬਸ ਵੀਹ ਵੀਹ ਰੁਪਏ ਤੋਂ ਸ਼ੁਰੂ ਕਰ ਰਹੇ ਹਾਂ ਅੱਜ ਅਸੀਂ।
ਤੇ ਲੋ ਜੀ, ਅੱਜ ਅਸੀਂ ਕਰ ਰਹੇ ਹਾਂ ਵੀਹ ਰੁਪਏ ਤੋਂ ਸ਼ੁਰੂ, ਬਾਬੇ ਨਾਨਕ ਦਾ ਨਾਮ ਲੈ ਕੇ। ਵਾਹਿਗੁਰੂ ਸੱਚੇ ਪਾਤਸ਼ਾਹ, ਗੱਲਕ ਸਾਡਾ ਛੇਤੀ ਛੇਤੀ ਭਰ ਦੋ।
ਬਰਕਤ ਪਾਈ। ਆ ਗਲਿਆ ਜਿਹਾ ਨੋਟ ਹੈ, ਪਾਣਾ ਨਹੀਂ ਯਾਰ, ਕੈੜੇ ਜਿਹੜੇ ਨੋਟ ਪੈਣਗੇ ਇਹਦੇ 'ਚ।
ਲੈ ਆਹ ਦਸ ਰੁਪਏ ਦਾ ਨੋਟ ਪਾ ਦਿਓ ਫਿਰ, ਪਹਿਲਾਂ ਦਸ ਤੋਂ ਸ਼ੁਰੂ ਕਰ ਦਿਓ ਫਿਰ, ਠੀਕ ਹੈ?
ਨਾ ਇੱਕ ਰੁਪਏ ਤੋਂ ਸ਼ੁਰੂ ਕਰ ਦਿੰਦੇ ਨੇ ਪਹਿਲਾਂ
ਚੱਲ ਕੋਈ ਗੱਲ ਨਹੀਂ। ਲੋ ਜੀ, ਵਾਹਿਗੁਰੂ ਸੱਚੇ ਪਾਤਸ਼ਾਹ, ਇਹਨੂੰ ਛੇਤੀ ਛੇਤੀ ਭਰਿਓ ਤੇ ਅਸੀਂ ਇਹਨੂੰ ਭੰਨੀਏ।
ਤੋੜ ਕੇ।
ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਲਿਆਓ ਇਹਨੂੰ ਰੱਖ ਦੇ।
ਉਹ ਉੱਪਰ ਰੱਖ ਦੋ ਸਾਈਡ ਜੇ ਤੇ ਪਿੱਛੇ ਨਾ
ਲੋ ਵੀ ਮਿੱਤਰੋ, ਬਾਕੀ ਆਪਾਂ ਲੱਗਿਆ ਵਲੌਗ ਦੀ ਸਮਾਪਤੀ ਕਰਨ ਇੱਥੇ ਹੀ। ਬਾਕੀ ਆਪਣਾ ਸਾਂਝੀ ਵਾਲਾ ਕੰਮ ਵੀ ਨਿਬੜ ਗਿਆ, ਸਵੇਰੇ ਮੱਥਾ ਵੀ ਟੇਕ ਲਿਆ ਤੇ ਆਪਾਂ ਜੌਂ ਵੀ ਬੀਜ ਲਏ। ਹੁਣ ਲੱਗੇ ਆਪਾਂ ਰੋਟੀ ਖਾਣ।
ਸਾਡੇ ਬਾਰਾਂ।
ਟਾਈਮ ਟਾਈਮਿੰਗ ਤਾਂ ਆਪਣੀ ਇਹੀ ਫਿਕਸ ਹੀ ਆ, ਸਾਢੇ ਬਾਰਾਂ ਤੋਂ ਇੱਕ ਦੇ ਵਿੱਚ ਵਿੱਚ ਬਾਈ ਸਾਡਾ ਬ੍ਰੇਕਫਾਸਟ ਹੁੰਦਾ ਡੇਲੀ। ਨਾਲੇ ਕੋਈ ਕੰਮ ਵੀ ਇੰਨਾ ਨਹੀਂ ਕਰਦੇ, ਪਰ ਫਿਰ ਵੀ ਕੀ ਕਰੀਏ, ਟਾਈਮ ਹੀ ਨਹੀਂ ਲੱਗਦਾ ਰੋਟੀ ਖਾਣ ਦਾ। ਹੁਣ ਲੱਗਿਆ ਰੋਟੀ ਖਾਣ। ਬਾਕੀ ਸਾਰੀ ਸਬਜ਼ੀ ਸੁਬਜੀ ਆਪਾਂ ਖੀਰ ਕੜਾ ਆਪਣਾ ਪਾ ਲਿਆ ਜਦੋਂ ਬਣਾਇਆ ਸੀ, ਠੀਕ ਹੈ। ਬਾਕੀ ਜੇ ਤੁਹਾਨੂੰ ਕਿਸੇ ਵੀ ਰੀਜ਼ਨ ਕਰਕੇ ਵਲੌਗ ਘੈਂਟ ਲੱਗਿਆ, ਮਿਲਦੇ ਆ ਮਿੱਤਰੋ ਕਿਸੇ ਨਵੇਂ ਵਲੌਗ 'ਚ। Video like, comment, share, subscribe ਜ਼ਰੂਰ ਕਰ ਦਿਓ ਚੈਨਲ ਨੂੰ। ਮਿਲਦੇ ਆ ਕਿਸੇ ਨਵੇਂ vlog. Till then bye, take care, bye.